Sant Isher Singh ji ਮਹਾਰਾਜ ਨਾਨਕਸਰ ਵਾਲੇ, ਉਹਨਾਂ ਨੂੰ ਕਿਸੇ ਗੁਰਮੁਖ ਨੇ ਆਖਿਆ, ਕਹਿੰਦੇ ਸੰਤ ਜੀ ਤੁਸੀਂ ਬੜਾ ਸਾਦਗੀ 'ਚ ਰਹਿੰਦੇ ਹੋ, ਤੁਹਾਡੇ ਵਿੱਚ ਸਾਦਗੀ ਬੜੀ ਹੈ, ਪਰ ਜਿਹੜੇ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਨੇ, ਉਹ ਠੀਕ ਹੈ ਵਸਤਰ ਤੇ ਬੜੇ ਸਾਦਗੀ ਵਾਲੇ ਚਿੱਟੇ ਪਹਿਨਦੇ ਨੇ, ਫਕੀਰਾਂ ਵਾਲੇ ਪਹਿਨਦੇ ਨੇ, ਪਰ ਟੌਰ ਟਪੱਕਾ ਜਿਹਾ ਵੀ ਕੱਢਦੇ ਨੇ, ਕਈ ਵਾਰ ਐਨਕਾਂ ਲਾਈਆਂ ਹੁੰਦੀਆਂ, ਚੰਗਾ ਜੋੜਾ ਜਾੜਾ ਵੀ ਪਾਉਂਦੇ ਨੇ। ਇਹ ਕੀ ਕਾਰਨ ਹੈ? ਆਪਣੇ ਵੱਲੋਂ ਤੇ ਉਸ ਬੰਦੇ ਦਾ ਸੁਭਾਅ ਸੀ ਨਿੰਦਾ ਕਰਨ ਦਾ। ਬਾਬਾ ਈਸਰ ਸਿੰਘ ਨੇ ਜਿਹੜਾ ਅੱਗੋਂ ਜਵਾਬ ਦਿੱਤਾ ਨਾ, ਇਹ ਹੈ ਸਾਧੂਆਂ ਦਾ ਇੱਕ ਦੂਜੇ ਦੇ ਪ੍ਰਤੀ ਅਦਬ। ਸੰਤ ਕਹਿੰਦੇ ਦੇਖ ਭਲਿਆ, ਉਹਨਾਂ ਦੀ ਤਪੱਸਿਆ ਬਹੁਤ ਜ਼ਿਆਦਾ ਹੈ। ਇੱਥੇ ਆਮ ਤੂੰ ਸੰਤ ਵੇਖੇਂਗਾ, ਉਹ ਨਿਰੇ ਹੀ ਜੋਗੀ ਨੇ, ਰੱਬ ਨਾਲ ਜੁੜੇ ਹੋਏ ਨੇ। ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲਾ ਰਾਜਾ ਜੋਗੀ ਹੈ। ਬਾਣੀ ਕੀ ਕਹਿੰਦੀ ਹੈ? ਕਿ ਰਾਜੇ ਜੋਗੀ ਹੋਣਾ ਗੁਨਾਹ ਹੈ? ਨਹੀਂ। ਕਹਿੰਦੇ ਜਿਹੜਾ ਗੁਰੂ ਨਾਨਕ ਨੂੰ ਜਪਦਾ ਹੈ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਉਹ ਰਾਜਾ ਵੀ ਹੈ, ਜੋਗੀ ਵੀ ਹੈ, ਜਿਹਦੇ ਤੇ ਗੁਰ ਪ੍ਰਸਾਦ ਗੁਰੂ ਦੀ ਕਿਰਪਾ ਹੈ। ਜਿਹੜਾ ਗੁਰੂ ਨੂੰ ਜਪਦਾ ਏ, ਕਹਿੰਦੇ ਉਹਨਾਂ ਦੀ ਬੰਦਗੀ ਬੜੀ ਹੈ। ਇੱਥੇ ਜੋਗੀ ਬੜੇ ਨੇ, ਪਰ ਬਾਬਾ ਈਸਰ ਸਿੰਘ ਰਾਜਾ ਜੋਗੀ ਨੇ।